ਕੁਆਲਿਟੀ ਹੈ ਜੀ।
ਰਿਐਲਿਟੀ ਹੈ ਇਹ।
ਚਲੋ ਚਲੋ ਮਹਾਰਾਜ, ਚਲੋ ਚਲੋ, ਆ ਅੰਦਰ ਰੱਖ ਲਓ।
ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਵਿਕਾਸ ਸੰਗਰ ਆਪ ਜੀ ਦੇ ਨਾਲ ਕੁਝ ਗੱਲਾਂ ਅੱਜ ਸ਼ੇਅਰ ਕਰਨਾ ਚਾਹੁੰਦਾ ਹਾਂ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਬੜਾ ਹੀ ਇੱਕ ਕਾਂਗਰਸ ਦੇ ਪ੍ਰਤੀ ਨੈਗੇਟਿਵ ਪ੍ਰਚਾਰ ਸ਼ੁਰੂ ਹੋਇਆ ਪਿਆ। ਉਹ ਪ੍ਰਚਾਰ ਕਿਉਂ ਹੋਇਆ? ਸਿਰਫ ਜੋ ਸਾਡੇ ਪ੍ਰਧਾਨ ਜੀ ਗੱਲ ਕਹਿਣਾ ਚਾਹੁੰਦੇ ਸੀਗੇ, ਉਹਨਾਂ ਦੀ ਉਹ ਮਨਸ਼ਾ ਉਹਨਾਂ ਸ਼ਬਦਾਂ ਵਿੱਚ ਨਹੀਂ ਆ ਸਕੀ। ਪਰ ਉਹਨਾਂ ਦੀ ਜਿਹੜੀ ਮਨਸ਼ਾ ਸੀ, ਉਹਨਾਂ ਨੂੰ ਉਹਨਾਂ ਦੀ ਜਿਹੜੀ ਮਨਸ਼ਾ ਸੀ, ਉਹ ਸਰਦਾਰ ਬੂਟਾ ਸਿੰਘ ਜੀ ਦੇ ਕੱਦ ਨੂੰ ਲੈ ਕੇ ਜਾਂ ਉਹਨਾਂ ਦੇ ਕਰੈਕਟਰ ਨੂੰ ਲੈ ਕੇ ਨਹੀਂ ਸੀ। ਉਹਨਾਂ ਦੀ ਮਨਸ਼ਾ ਸੀ ਸਰਦਾਰ ਬੂਟਾ ਸਿੰਘ ਜੀ ਬਾਰੇ ਇੱਕ ਐਸੀ ਗੱਲ ਦੱਸੀ ਜਾਵੇ ਜਿਹਨਾਂ ਕਿ ਦੂਸਰਿਆਂ ਨੂੰ ਵੀ ਮੋਟੀਵੇਸ਼ਨ ਮਿਲ ਸਕੇ, ਕਿਉਂਕਿ ਸਰਦਾਰ ਬੂਟਾ ਸਿੰਘ, ਮਹਰੂਮ ਸਰਦਾਰ ਬੂਟਾ ਸਿੰਘ ਜੀ, ਜੋ ਕਿ ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਸੀ ਔਰ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਦੇਸ਼ ਨੇ ਬਹੁਤ ਤਰੱਕੀ ਕੀਤੀ, ਮਿਨਿਸਟਰੀ ਆਫ ਹੋਮ ਨੇ ਬਹੁਤ ਤਰੱਕੀ ਕੀਤੀ। ਉਹਨਾਂ ਦਾ ਕਹਿਣ ਦਾ ਜੋ ਮਕਸਦ ਸੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਹਨਾਂ ਦਾ ਕਹਿਣ ਦਾ ਮਕਸਦ ਸੀ ਕਿ ਸਰਦਾਰ ਬੂਟਾ ਸਿੰਘ ਬਹੁਤ ਹੀ ਇੱਕ ਸਧਾਰਨ ਪਰਿਵਾਰ 'ਚ ਪੈਦਾ ਹੋਏ ਔਰ ਆਪਣੀ ਕਾਬਲੀਅਤ ਦੇ ਦਮ ਤੇ ਉਹਨਾਂ ਨੇ ਕਿਹੜਾ ਮ- ਨਹੀਂ ਮੁਕਾਮ ਹਾਸਲ ਕੀਤਾ। ਉਹ ਦੇਸ਼ ਦੇ ਗ੍ਰਹਿ ਮੰਤਰੀ ਬਣੇ, ਹੋਰ ਕਈ ਉਹਨਾਂ ਦੇ ਕੋਲ ਪੋਰਟਫੋਲੀਓ ਰਹੇ, ਉਹਨਾਂ ਦੇ ਉਸ ਤੋਂ ਬਾਅਦ ਉਹ ਕਈ ਸਟੇਟਾਂ ਦੇ ਗਵਰਨਰ ਵੀ ਰਹੇ। ਪਰ ਅੱਜ ਕੁਝ ਰਾਜਨੀਤਿਕ ਪਾਰਟੀਆਂ ਉਹਨਾਂ ਸ਼ਬਦਾਂ ਨੂੰ ਲੈ ਕੇ ਇੱਕ ਮੁੱਦਾ ਬਣਾਉਣ ਦੀ ਜੋ ਕੋਸ਼ਿਸ਼ ਕਰ ਰਹੀ ਹੈ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਹੀ ਉਹ ਪਾਰਟੀ ਆ ਜਿਹੜੀ ਵਾਲਮੀਕੀ, ਮਜ਼੍ਹਬੀ ਸਿੱਖ, ਖਾਸ ਕਰਕੇ ਦਲਿਤ ਭਾਈਚਾਰੇ ਦੀ ਸਭ ਤੋਂ ਵੱਡੀ ਹਿਤੈਸ਼ੀ ਪਾਰਟੀ ਹੈ। ਤੁਸੀਂ ਕਿਸੇ ਵੀ ਐਂਗਲ ਤੋਂ ਲਾ ਲਓ, ਤੁਸੀਂ ਕਿਸੇ ਵੀ ਕਾਰਨਰ ਨੂੰ ਚੱਕ ਚੈੱਕ ਕਰ ਲਓ, ਕਾਂਗਰਸ ਪਾਰਟੀ ਹੀ ਨੇ ਹੀ ਦਲਿਤਾਂ ਲਈ ਰਾਹ ਡਿਵੈਲਪਮੈਂਟ ਦੇ ਖੋਲ੍ਹੇ ਨੇ। ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਇੱਕ ਗੱਲ ਦੀ ਇੱਕ ਉਦਾਹਰਨ ਦੇਣਾ ਚਾਹੁੰਦਾ, ਖਾਸ ਕਰਕੇ ਰਾਜਾ ਵੜਿੰਗ ਜੀ ਨਾਲ ਮਤ- ਤਅੱਲਕ ਰੱਖਦੀ ਇਹ ਗੱਲ। ਇਸੇ ਸਾਲ ਇੱਕੀ ਮਾਰਚ ਨੂੰ, ਜੋ ਕਿ ਸਾਡੇ ਮਹਰੂਮ ਸਾਬਕਾ ਦੇਸ਼ ਦੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦਾ ਜਨਮ ਦਿਨ ਹੁੰਦਾ ਹੈ, ਮੈਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਸਰਦਾਰ ਬੂਟਾ ਸਿੰਘ ਜੀ ਦੀ ਇੱਕ ਤਸਵੀਰ ਪ੍ਰਧਾਨ ਜੀ ਨੂੰ, ਰਾਜਾ ਵੜਿੰਗ ਜੀ ਨੂੰ ਦੇਣ ਜਦ ਗਿਆ, ਉਹਨਾਂ ਦੇ ਮੇਰੇ ਨਾਲ ਮੇਰੇ ਕਾਫੀ ਸਾਥੀ ਵੀ ਸੀ, ਸੁਖਦੇਵ ਸਿੰਘ ਰਸੂਲਪੁਰੀ ਸੀ, ਐਡਵੋਕੇਟ ਜਸਵੀਰ ਜੀ ਸੀ ਜੋ ਕਿ ਬਰਨਾਲੇ ਤੋਂ ਨੇ, ਅਮਨ ਅ, ਜਾਰਜ ਜੀ ਸੀ ਤੇ ਅਤੇ ਹੋਰ ਸਾਥੀ ਵੀ ਸਨ। ਉਹਨਾਂ ਨੇ ਜਦ ਮੇਰੇ ਹੱਥੋਂ ਤਸਵੀਰ ਨੂੰ ਲਿੱਤਾ ਤੇ ਆਪਣੇ ਮੱਥੇ ਨੂੰ ਲਾਇਆ, ਇਹ ਦੇਖ ਕੇ ਸਾਨੂੰ ਐਨੀ ਹੀ ਐਨੀ ਕੁ ਖੁਸ਼ੀ ਹੋਈ ਜਿਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਾਨੂੰ ਉਹਨਾਂ ਨੇ ਉਸ ਵਕਤ ਇਹ ਨਿਰਦੇਸ਼ ਵੀ ਦਿੱਤਾ ਕਿ ਸਰਦਾਰ ਬੂਟਾ ਸਿੰਘ ਮੇਰੇ ਪ੍ਰੇਰਨਾ ਸਰੋਤ- ਸਰੋਤਰ ਨੇ ਔਰ ਤੁਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਮਿਹਨਤ ਦੇ ਨਾਲ ਕਾਬਲੀਅਤ ਨੂੰ ਹਾਸਲ ਕਰਨਾ। ਧੰਨਵਾਦ ਜੀ।